ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਮੱਧ ਪ੍ਰਦੇਸ਼ ਦੇ ਸ਼ਹਿਡੋਲ ਤੋਂ ਆ ਰਹੀ ਹੈ, ਜਿੱਥੇ ਕਿ ਸਿੰਧੀ ਸਮਾਜ ਦੇ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਇੱਕ ਨਾਬਾਲਗ ਲੜਕੀ, ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਉਸ ਲੜਕੀ ਵੱਲੋਂ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਿਆ ਗਿਆ, ਉਹਨਾਂ ਦਾ ਰੂਪ ਧਾਰਨ ਕੀਤਾ ਗਿਆ, ਸਵਾਂਗ ਰਚਿਆ ਗਿਆ। ਤੇ ਜਿਹੜੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਹੁਣ ਜਿਹੜੀ ਆ ਰਹੀ ਆ, ਉਹ ਇਹ ਆ ਕਿ ਇਹ ਜਿਹੜੀ ਲੜਕੀ ਆ, ਇਹ ਨਾਬਾਲਗ ਲੜਕੀ, ਇਹ ਇਸ ਵਕਤ ਡਿਪਰੈਸ਼ਨ ਦੇ ਵਿੱਚ ਚਲੀ ਗਈ ਆ ਤੇ ਜਿਹੜੀ ਪ੍ਰਬੰਧਕ ਕਮੇਟੀ ਨੇ ਇਹ ਸਾਰਾ ਕੰਮ ਕੀਤਾ ਸੀ, ਉਹਨਾਂ ਦੇ ਸੈਕਟਰੀ ਜਿਹੜਾ ਵਾ, ਉਹਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਆ। ਇਹ ਸਾਰਾ ਕੁਝ, ਸਾਰੀ ਜਾਣਕਾਰੀ ਜਿਹੜੀ ਆ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਦਿੱਤੀ ਆ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ, ਸਿੰਧੀ ਸਮਾਜ ਵੱਲੋਂ ਭਾਵੇਂ ਮਾਫੀ ਮੰਗ ਲਈ ਗਈ ਸੀ ਕਿ ਸਾਨੂੰ ਮਾਫ ਕਰ ਦਿੱਤਾ ਜਾਵੇ, ਪਰ ਹਜੇ ਇਹ ਕਿਉਂ ਕੀਤਾ ਗਿਆ ਜਾਂ ਇਹ ਭਾਵਨਾਵਾਂ ਦੇ ਵਿੱਚ ਵਹਿ ਕੇ ਕੀਤੀ ਗਈ ਗੱਲ ਸਾਰੀ ਜਾਂ ਕੀ ਆ, ਇਹ ਗੱਲ ਜਿਹੜੇ ਨਿਕਲ ਕੇ ਬਾਹਰ ਆਉਣੀ ਬਾਕੀ ਆ ਕਿ ਆਖਰ ਇਹ ਗੱਲ ਕਿਉਂ ਕੀਤੀ ਗਈ, ਇਸ ਤਰ੍ਹਾਂ ਜਿਹੜਾ ਵਾ ਉਹ ਰੂਪ ਕਿਉਂ ਧਾਰਿਆ ਗਿਆ, ਇਹ ਸਾਰਾ ਕੁਝ ਨਿਕਲ ਕੇ ਬਾਹਰ ਆਉਣਾ ਹਜੇ ਬਾਕੀ ਆ। ਪਰ ਸਿੰਧੀ ਸਮਾਜ ਵੱਲੋਂ ਮਾਫੀ ਮੰਗ ਲਈ ਗਈ ਸੀ, ਪਰ ਸਿੱਖ ਜਥੇਬੰਦੀਆਂ ਵੱਲੋਂ ਵਾਰ-ਵਾਰ ਜਿਹੜੇ ਆ ਉਹ ਉਹਨਾਂ ਦੇ ਸੈਕਟਰੀ ਨੂੰ, ਕਮੇਟੀ ਦੇ ਨੂੰ ਤੇ ਪ੍ਰਧਾਨ ਨੂੰ ਤੇ ਜਾਂ ਉਸ ਲੜਕੀ ਨੂੰ ਫੋਨ ਜਾਣ ਕਾਰਨ ਲੜਕੀ ਡਿਪਰੈਸ਼ਨ ਦੇ ਵਿੱਚ ਚਲੀ ਗਈ ਆ ਤੇ ਜਿਹੜਾ ਉਸ ਪ੍ਰਬੰਧਕ ਕਮੇਟੀ ਦਾ ਸੈਕਟਰੀ ਸੀ, ਉਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਆ। ਹੁਣ ਦਰਸ਼ਕੋ, ਤੁਸੀਂ ਖੁਦ ਆਪ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵਿੱਚ ਕੌਣ ਗਲਤ ਆ ਤੇ ਕੌਣ ਸਹੀ ਆ, ਕਿਉਂਕਿ ਹਜੇ ਇਹ ਗੱਲ ਦਾ ਨਿਕਲ ਕੇ ਸਾਹਮਣੇ ਬਾਹਰ ਨਹੀਂ ਆਈ ਕਿ ਜਿਹੜਾ ਇਹ ਸਵਾਂਗ ਰਚਿਆ ਗਿਆ, ਇਹ ਕਿਉਂ ਰਚਿਆ ਗਿਆ। ਭਾਵੇਂ ਕਿ ਕੋਈ ਵੀ ਕਾਰਨ ਹੋਵੇ, ਪਰ ਗੁਰੂ ਸਾਹਿਬ ਜੀ ਦਾ ਸਰੂਪ ਧਾਰਨ ਕਰਨਾ, ਸਵਾਂਗ ਰਚਨਾ ਜਿਹੜਾ ਵਾ, ਉਹ ਕਦੇ ਚਿੱਤ ਵੀ ਜਿਹੜਾ ਵਾ ਉਹ ਸਿੱਖ ਰੀਤੀ ਰਿਵਾਜਾਂ ਦੇ ਵਿੱਚ, ਸਿੱਖ ਰਹਿਤ ਮਰਯਾਦਾ ਦੇ ਵਿੱਚ ਜਿਹੜਾ ਉਹ ਸਵੀਕਾਰ ਨਹੀਂ ਕੀਤਾ ਜਾਵੇਗਾ। ਕਿਉਂਕਿ ਪਹਿਲਾਂ ਵੀ ਸਰਸੇ ਵਾਲੇ ਨੇ ਜਦੋਂ ਪੋਸ਼ਾਕ ਪਾਈ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਾਲੀ, ਤਾਂ ਉਸ ਦਾ ਵਿਵਾਦ ਜਿਹੜਾ ਵਾ ਬਹੁਤ ਵੱਡਾ ਵਿਵਾਦ ਹੋਇਆ ਸੀ, ਭਖਿਆ ਸੀ। ਤੇ ਇਹ ਵੀ ਇੱਕ ਤਰ੍ਹਾਂ ਨਾਲ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਸਵਾਂਗ ਰਚਿਆ ਗਿਆ ਵਾ, ਜਿਸ ਨੂੰ ਕਿ ਜਿਹੜੀ ਸਿੱਖ ਕੌਮ ਆ ਉਹ ਬਰਦਾਸ਼ਤ ਨਹੀਂ ਕਰ ਸਕਦੀ ਸੀ। ਇਸ ਕਰਕੇ ਸਿੱਖ ਕੌਮ ਦੇ ਜਿਹੜੇ ਜਥੇਬੰਦੀਆਂ ਵਾ, ਉਹਨਾਂ ਵੱਲੋਂ ਵਾਰ-ਵਾਰ ਫੋਨ ਕਰਕੇ ਇਹਨਾਂ ਨੂੰ ਕਿਹਾ ਜਾ ਰਿਹਾ ਸੀ ਕਿ ਅਕਾਲ ਤਖਤ ਤੇ ਹਾਜ਼ਰ ਹੋ ਕੇ ਮਾਫੀ ਮੰਗ ਲੈਣ। ਭਾਵੇਂ ਕਿ ਸਿੰਧੀ ਸਮਾਜ ਵੱਲੋਂ, ਇਹਨਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਮਾਫੀ ਮੰਗ ਲਈ ਗਈ ਸੀ, ਪਰ ਇਹ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਇਹਨਾਂ ਨੇ ਮਾਫੀ ਨਹੀਂ ਮੰਗੀ ਸੀ। ਤੇ ਜਿਸ ਕਾਰਨ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਦੱਸਿਆ ਕਿ ਜਿਹੜਾ ਉਹਨਾਂ ਦਾ ਸੈਕਟਰੀ ਆ, ਉਹ ਉਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਆ। ਤੇ ਇਹ ਨਾਬਾਲਗ ਲੜਕੀ ਜਿਸ ਨੇ ਗੁਰੂ ਸਾਹਿਬ ਜੀ ਦਾ ਸਰੂਪ ਧਾਰਨ ਕੀਤਾ, ਸਵਾਂਗ ਰਚਿਆ ਸੀ, ਉਹ ਇਸ ਵਕਤ ਡਿਪਰੈਸ਼ਨ ਦੇ ਵਿੱਚ ਚਲੀ ਗਈ ਆ। ਤੁਹਾਡੀ ਕੀ ਰਾਏ ਹੈ ਇਸ ਚੀਜ਼ ਨੂੰ ਲੈ ਕੇ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜਿਓ। ਸਤਿ ਸ੍ਰੀ ਅਕਾਲ ਜੀ।